ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਫਿੱਟ ਹੋਣਗੇ। ਲਓ ਜੀ, ਅੱਜ ਆਪਾਂ ਆਏ ਸੀ ਭਾਪੇ ਕੋਲੇ ਹਨਾ, ਭਾਪੇ ਦੇ ਸੈਟਅਪ ਤੇ। ਤੇ ਭਾਪੇ ਦੇ ਦੋ ਬੱਚਿਆਂ ਦੀਆਂ ਅੱਖਾਂ ਖਰਾਬ ਹੋਈਆਂ ਨੇ ਹਨਾ। ਜੇ ਤੁਹਾਡੇ ਵੀ ਕਿਸੇ ਬੱਚਿਆਂ ਦੀਆਂ ਅੱਖਾਂ ਖਰਾਬ ਆ ਤੇ ਆਹ ਦੋ ਟੀਕੇ ਲੈ ਆਓ। ਤੇ ਇੱਕ ਤੁਹਾਨੂੰ ਉਹ ਜਿਹੜੇ ਕਹਿੰਦੇ ਸੀ ਜੁਖਾਮ ਦਾ ਇਲਾਜ, ਜੁਖਾਮ ਦਾ ਵੀ ਤੁਹਾਨੂੰ ਦੱਸ ਦਿੰਨੇ ਆ। ਆਹ ਦੇਖੋ ਪਹਿਲਾਂ ਤਾਂ ਟੀਕੇ, ਇਹ ਅੱਖਾਂ ਲਈ ਆ ਦੋਨੇ ਟੀਕੇ। ਇਹ ਇੱਕ ਮਿੰਟ ਕਰਕੇ ਕਲੀਅਰ ਦਿਖਾਉਂਦੇ ਆ। ਇਹ ਹੈਗਾ ਡੈਕਸਨ। ਇਹ ਨਾ ਆਪਾਂ ਫੋਟੋ ਤੁਹਾਨੂੰ ਲਾ ਦਿੰਨੇ ਆ ਆਪਾਂ ਥੰਬਨੇਲ ਤੇ। ਹਾਂਜੀ ਹਾਂਜੀ, ਤੇ ਆਹ ਸਿਰਿੰਜ ਨਾਲ ਖਿੱਚ ਲੈਣੇ ਆ, ਆਹ ਡਰੋਪਰ 'ਚ ਬਾਅਦ 'ਚ ਆਪਾਂ ਪਾ ਲੈਣੇ ਆ ਦੋਨੇ ਮਿਕਸ ਕਰਕੇ ਹਨਾ, ਕਬੂਤਰਾਂ ਦੀਆਂ ਅੱਖਾਂ 'ਚ ਪਾਉਣੇ ਆ। ਨਹੀਂ ਤੋੜਦੇ ਤੋੜਦੇ ਜਲ ਪਾਣੀ ਛਕ ਕੇ। ਲੈ ਪਾਪਾ ਆ ਗਿਆ ਇੱਧਰ। ਹੋਰ ਪਾਪਾ ਠੀਕ ਠਾਕ?
ਹਾਂ, ਵਧੀਆ ਵਧੀਆ ਵਧੀਆ, ਬਾਬੇ ਦੀ ਕਿਰਪਾ।
ਵਾਹ, ਜਲ ਪਾਣੀ ਛਕਦੇ ਆ ਤੇ ਫੇਰ ਆਪਾਂ ਉਹ ਰਹੇ ਦੋਨੇ ਬੱਚੇ, ਤੁਹਾਨੂੰ ਬੱਚੇ ਵੀ ਦਿਖਾਉਂਦੇ ਕਿੰਨੀਆਂ ਅੱਖਾਂ ਖਰਾਬ ਆ ਤੇ ਨਾਲੇ ਉਹਨਾਂ ਦੇ ਪਾਉਂਦੇ ਆ। ਤੇ ਬਾਕੀ ਉਹ ਵੀ ਜਾਨਵਰ ਆਪਣਾ ਹਲਦੀਰਾਮ ਬੰਨਿਆ ਵਾ ਉਧਰ। ਤੇ ਲਾਲ ਸਿਰਾ ਬੱਚਾ ਕੱਲ੍ਹ ਸ਼ਾਮੀ ਮੁੜਿਆ ਆਇਆ ਸੀਗਾ, ਮਤਲਬ ਇੱਕ ਹੀ ਬੈਠਾ ਨੀਗਾ, ਆਪਣਾ ਮਾਹੌਲ ਦੇਖ ਕੇ ਮੈਂ ਛਤਰੀ ਹਿਲਾਉਣ ਲੱਗ ਗਿਆ ਹਨਾ, ਉਦੋਂ ਨੂੰ ਉਹ ਜਿੱਧਰ ਉਹ ਆਇਆ ਸੀਗਾ ਉੱਧਰ ਹੀ ਚੱਲ ਗਿਆ। ਹੋ ਸਕਦਾ ਅੱਜ ਵਾਪਸ ਆ ਜਾਵੇ, ਤੁਸੀਂ ਦੁਆ ਕਰਿਓ ਵੀ ਆ ਜਾਵੇ। ਤੇ ਬਾਕੀ ਪਾਣੀ ਪੀ ਲਈਏ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਤੁਸੀਂ ਕਮੈਂਟ ਕੀਤਾ ਸੀਗਾ ਵੀ ਜੁਖਾਮ ਦਾ ਇਲਾਜ, ਤੁਹਾਨੂੰ ਸਾਰਾ ਕਲੀਅਰ ਦੱਸਦੇ ਹਾਂ। ਤੇ 101% ਮਹਾਰਾਜ ਕਰੇ ਕਿਰਪਾ, ਤੁਹਾਡੇ ਕਬੂਤਰ ਨੂੰ ਜ਼ਰੂਰ ਆਰਾਮ ਆਊਗਾ ਮਿੱਤਰੋ। ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਇਲਾਜ। ਜੇ ਤਾਂ ਤੁਹਾਡੇ ਕਬੂਤਰ ਨੂੰ ਹੈਗਾ ਬੁਖਾਰ, ਉਹ ਤੋਂ ਦੇ ਦਿਓ ਪੈਰਾਸੀਟਾਮੋਲ ਗੋਲੀ ਦਾ ਚੌਥਾ ਹਿੱਸਾ। ਤੇ ਜੇ ਤੁਹਾਡੇ ਕਬੂਤਰ ਨੂੰ ਹੈਗਾ ਜੁਖਾਮ, ਉਹ ਹਫ਼ਤੇ ਕੁ ਬਾਅਦ ਨਾ ਦੋ ਕਾਲੀਆਂ ਮਿਰਚਾਂ ਦੇ ਦਿਆ ਕਰੋ। ਇਹ ਨਾ ਬੈਈ ਹੁੰਦੀ ਹੈ ਨਾ, ਆਪੇ ਹੌਲੀ ਹੌਲੀ ਸੈੱਟ ਹੋ ਜਾਊਗਾ। ਤੇ ਜੇ ਉਹਨੂੰ ਸ਼ਹਿਦ 'ਚ ਭਿਉਂ ਕੇ ਰੱਖ ਲਓ ਤੁਸੀਂ ਕਾਲੀਆਂ ਮਿਰਚਾਂ ਨੂੰ, ਉਹ ਸਾਰੀਆਂ ਭਿਉਂ ਕੇ ਰੱਖ ਲਓ ਸ਼ਹਿਦ ਦੇ ਵਿੱਚ।
ਅੱਟ ਚੱਲੂ।
ਤੇ ਜਦੋਂ ਜਿਹੜੇ ਹਾਂਜੀ ਹਾਂਜੀ ਚੱਲਣ ਦਿਓ, ਜਿਹੜੇ ਕਬੂਤਰ ਨੂੰ ਹੋਇਆ ਵਿਆ ਤੇ ਉਹਨੂੰ ਵਿੱਚੋਂ ਦੋ ਕੱਢ ਕੇ ਦੇਤੀਆਂ ਤੇ ਓਕੇ ਰਿਪੋਰਟਾਂ, ਨਾਲ ਥੋੜ੍ਹਾ ਜਿਹਾ ਸ਼ਹਿਦ ਵੀ ਦੇਤਾ, ਜਮਾਂ ਸੈੱਟ ਹੋ ਜਾਊਗਾ। ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਇਹਦੀ ਮੈਂ ਥੰਬਨੇਲ 'ਚ ਫੋਟੋ ਲਾ ਦੂੰਗਾ ਟੀਕਿਆਂ ਦੀ। ਇਹਨੂੰ ਆਪਾਂ ਤੋੜਦੇ ਹਾਂ ਇਹਨਾਂ ਨੂੰ ਤੇ ਸ਼ੀਸ਼ੀ ਡਰੋਪਰ 'ਚ ਪਾਉਂਦੇ ਹਾਂ ਤੇ ਫਿਰ ਕਬੂਤਰਾਂ ਦੇ ਅੱਖਾਂ 'ਚ ਪਾਵਾਂਗੇ। ਤੋੜੋ ਆਪਾਂ ਮਾੜਾ ਮਾੜਾ, ਆਹ ਵੀ ਨਿਸ਼ਾਨੀ ਲੱਗੀ ਆ ਖੱਟਾ ਜਿਹਾ, ਤੋੜਦੇ ਉਹੀ ਮਾਰੇ ਤੇ ਟੁੱਟ ਜਾਣਾ ਨੇ। ਮਾਰ ਮਾਰ ਮਾਰ। ਲਓ ਜੀ, ਆਹ ਕਰ ਲਿਆ ਆਪਾਂ ਰੈਡੀ ਸ਼ੈਡੀ ਤੇ ਐਂ ਡਰੋਪਰ 'ਚ ਪਾ ਲੈਣੀ ਆ। ਤੇ ਹੁਣ ਲਿਆਉਂਦਾ ਪਾਪਾ ਕਬੂਤਰ,
ਆਪ ਤੇ ਅੱਖਾਂ ਵਾਲੀਆਂ ਧੁੱਪੇ ਗਿਆ।
ਮੈਂ ਕਹਿੰਦਾ ਓਕੇ ਹੋ ਜੂ ਕੰਮ ਇਹਦਾ ਵਾ। ਝੱਟ ਤੱਕ ਸਾਰਾ ਆ ਜਿਹੜਾ ਪਲਪ ਪੁਲਪ ਜਿਹਾ ਆਉਂਦਾ ਸਾਰਾ ਓਕੇ ਹੋ ਜੂ ਕੰਮ। ਉਧਰ ਜੀ ਪਾਲਾ ਬੜਾ ਕਾਮਯਾਬ ਹੈ ਤਾਂ।
ਦੁਪਹਿਰੇ ਬਾਰੇ ਆਤਮੀ
ਹਾਂ, ਸ਼ਾਮੀ ਪਾ ਦਿਓ। ਇੱਕ ਉਹ ਭੂਰਾ ਜਿਹਾ ਵਾ ਨਾਲ ਇਹ ਆ ਗਿਆ,
ਕਹਿੰਦੇ ਜਾਣੇ ਦੇ ਨਾਲ
ਇਹ ਤਾਂ ਪੂਰਾ ਸੈੱਟ ਆ ਹਨਾ, ਉਹਦੇ ਕੰਮ ਜ਼ਿਆਦਾ ਚੀੜਾ ਵਾ।
ਖਾ ਹੀ ਨਹੀਂ ਪਹਿਲਾਂ।
ਲਓ ਜੀ, ਇਹਦਾ ਲਾ ਦਿੰਦੇ ਆਪਾਂ ਢੱਕਣ, ਇਹਦਾ ਕੰਮ ਹੋ ਗਿਆ ਓਕੇ। ਤੇ ਟੀਕੇ ਤੁਸੀਂ ਬਾਕੀ ਆਹ ਸਾਰਾ ਕੁਛ ਇੱਥੇ ਰੱਖ ਦਿੰਨੇ ਆਪਾਂ, ਤੇ ਟੀਕੇ ਦੀ ਮੈਂ ਥੰਬਨੇਲ 'ਚ ਫੋਟੋ ਲਾ ਦਿੰਦਾ ਵਾਂ, ਤੇ ਉਹ ਤੁਸੀਂ ਲਿਆਇਓ, ਓਕੇ ਹੋ ਜਾਣਗੇ ਜਮਾਂ kabootar ਸਾਰੇ। ਬਾਕੀ ਹੁਣ ਤੁਹਾਨੂੰ ਜਾਨਵਰ ਦਿਖਾਉਣਾ ਮੈਂ ਖੜ ਜਾਓ। ਲਓ ਜੀ, ਪਹਿਲਾਂ ਇਹ 'ਚ ਦਿਖਾਉਂਦੇ ਆ ਵੀ ਲੱਗਦਾ ਬੱਚਾ ਕੱਢੀ ਬੈਠੀ ਇੱਧਰ, ਕੀ ਉਹਦਾ ਵਾ, ਉਹ ਉੱਧਰ ਉਹ ਵੀ ਕੱਢੀ ਬੈਠੀ ਆ, ਦਿਖਾ ਵੀ ਇੱਧਰ ਇਹਦੇ ਕੋਲ ਨਹੀਂ ਲੱਗਦਾ, ਉਹਦੇ ਕੋਲ ਹੀ ਆ। ਆਹੀ ਇੱਧਰ ਦੋ ਜੋੜੇ, ਇੱਕ ਆ ਕਿ ਦੋ ਆ ਬੱਚੇ, ਇੱਕ ਹੀ ਆ। ਨਾ ਨਾ ਬਾਹਰ ਨਾ ਜੀ। ਆ ਬੈਠੇ ਬੱਚੇ ਸਾਰੇ। ਇਹ ਲੱਗੇ ਆ ਕਿ ਨਵੇਂ ਆ?
ਨਵੇਂ ਆ।
ਆ ਰੱਤਾ ਜਿਹਾ ਵਿੱਚ ਛੱਡਿਆ ਵਾ ਦੂਜਾ, ਕੱਢੀ ਜੀ ਪੂਛ ਵਾਲਾ।
ਹੈ। ਆਹੋ, ਇਹਨੂੰ ਵੀ ਹੁਣ ਕੱਢਾਂਗੇ ਬਾਹਰ ਕਿਸੇ ਦਿਨ।
ਬਾ ਠੀਕ ਆ। ਆਹ ਦੇਖ ਲਓ ਵੀ। ਬਾਕੀ ਤੁਹਾਨੂੰ ਖੁੱਡੇ ਵਾਲੇ ਆ ਵਿਚਾਲੇ ਇੱਕ ਟੋਕਰੀ ਰੱਖੀ ਪਈ ਭਾਪੇ ਨੇ, ਹੈਂ। ਇਹ ਆ ਲਓ, ਆਹਾ ਇੱਕ ਬੱਚਾ ਇੱਕ ਆਂਡਾ, ਦੋ ਬੱਚੇ ਆ ਰਹੇ ਆ ਡੱਬੇ ਜੇ, ਤੇ ਦੋ ਇੱਥੇ ਆ, ਦੋ ਉਹ ਸਾਹਮਣੇ ਕੁੰਡੇ 'ਚ, ਬਾਕੀ ਹੋਰ ਇੱਕ ਹੋਰ ਆ। ਬਾਕੀ ਆ ਦੇਖ ਲਓ ਆ ਫਿਰੇ ਜਾਨਵਰ ਹਨਾ, ਬਰੀਡਰ ਸਾਰੇ ਓਕੇ ਰਿਪੋਰਟਾਂ ਵਿੱਚ, ਕੁਛ ਪੱਠੇ ਵੀ ਆਵੇ ਰੋਕੇ ਵੇ। ਇਹਦੇ 'ਚ ਹੈਗੇ ਆ ਇੱਕ ਤਾਂ ਆ ਰਿਹਾ ਨਵਾਂ, ਪਰ ਇਹ ਇੱਕ ਆ ਬੈਠਾ ਚੀਨਾ ਜਿਹਾ, ਇੱਕ ਇਹਦੇ ਨਾਲ ਇਧਰ ਚਿੱਟਾ ਬੈਠਾ ਵਾ, ਇੱਕ ਉਹ ਪੱਠਾ ਰੋਕਿਆ ਵਾ ਉਹ ਮਗਰਲਾ ਉਹ ਵਾਲਾ ਜਿਹਤੇ ਉਂਗਲ ਆਪਣੀ ਹਨਾ। ਤੇ ਕੁਛ ਇੱਥੇ ਤਾਂ ਇੱਕ ਆ ਗਿਆ ਹਰੀ ਸਾਰੀ ਪੂਛ ਦਾ, ਇੱਕ ਉਹ ਰਿਹਾ, ਇੱਕ ਹਰੀ ਪੂਛ ਵਾਲਾ ਤੇ ਇੱਕ ਆ ਰਿਹਾ। ਇਹ ਆਹ ਸ਼ਾਖੇ ਦੇ ਨਾਲ ਉਹ ਲਾਲ ਚੀਨਾ ਸ਼ਾਹ ਅੱਖਾਂ ਤੇ 3 ਨੰਬਰ ਤੇ ਬੈਠਾ ਜਿਹੜਾ ਉਹ ਹੋਵੇ, ਉਹਦੇ ਨੀਲਾ ਰੰਗ ਲੱਗਿਆ ਨਾ, ਦੋ ਤਿੰਨ ਇਹ ਆ ਤੇ ਬਾਕੀ ਤਾਂ ਪੁਰਾਣੇ ਹੀ ਆ ਸਾਰੇ, ਵੱਡੇ ਹੀ ਆ। ਠੀਕ ਜੀ। ਬਾਕੀ ਤੁਹਾਨੂੰ ਰੱਤੇ ਡੱਬੇ ਬਾਹਰ ਪਾਏ ਵੇ ਜਿਹੜੇ ਵਾਹਵਾ ਵੱਡੇ ਹੋ ਗਏ ਉਹ ਰੱਤੇ ਡੱਬੇ ਜੇ ਬਾਹਰ ਆ ਇੱਥੇ
ਹਾਂ, ਉਹ ਤੇ
ਜਾਲ ਚ ਆ। ਕੁਛ ਉੱਡ ਕੇ ਆਏ, ਕੁਛ ਛਤਰੀਆਂ ਤੇ ਬੈਠੇ ਆ ਤੇ ਕੁਛ ਇੱਥੇ ਆ। ਲਗੜ ਲੁਗੜ ਤਾਂ ਨਹੀਂ ਆ ਗਿਆ?
ਕੀ ਨਾ ਇੱਕ ਉਹ ਮੂਹਰੇ ਜਾਂਦਾ।
ਹਾਂ, ਉਹ ਮੂਹਰੇ ਬਸ ਹੈਗੇ ਦੋਨੇ, ਬਾਕੀ ਕੁਛ ਉਹ ਬੈਠੇ 8-9 ਛਤਰੀ ਤੇ, ਦੋ ਤਿੰਨ ਉੱਡੇ ਫਿਰਦੇ, ਦੋ 11 ਹੋ ਗਏ ਪੂਰੇ ਤੇ ਦੋ ਡੱਬੇ ਆ ਰਹੇ ਆ ਇੱਧਰ ਬੈਠੇ ਜਾਲ 'ਚ।
9 ਤੇ 9 ਤੇ 2 11।
ਇੱਕ ਵਾਰੀ ਸ਼ਾਮੀ ਛੱਡਣੀ ਪਾਪਾ, ਓਕੇ ਹੋ ਜਾਣਗੇ ਜਮਾਂ।
ਹਾਂ,
ਆਹ ਦਿਖਾਉਣਾ ਤੁਹਾਨੂੰ ਮੈਂ ਕਿਹੜੇ ਕਿਹੜੇ ਸੀਗੇ ਇਹ। ਆਹ ਦੇਖ ਲਓ, ਆਹ ਸੀਗੇ ਦੋਨੇ। ਉਹ ਵੀ ਅੱਖ ਖੋਲ ਵੀ ਲਈ ਉਹਨੇ, ਅੱਖ ਖੋਲ ਵੀ ਲਈ ਉਹਨੇ, ਖੋਲ ਲਈਆਂ ਅੱਖਾਂ।
ਹੈ ਬੋਲ ਨਹੀਂ ਜਾ।
ਹਾਂ, ਬਾਹਲੀ ਕਾਮਯਾਬ ਆ ਯਾਰ ਇਹ ਤਾਂ। ਆਹ ਦੇਖ ਲਓ, ਆਹ ਸੀਗਾ ਇੱਕ ਰੱਤਾ ਪੂਛ ਜਿਹਾ ਤੇ ਇੱਕ ਚੀਨਾ ਜਿਹਾ। ਦਰਵਾਜ਼ਾ ਲਾ ਦਿੰਨੇ ਆ। ਆਹ ਲੋ ਕੁੰਡੀ ਲਾਤੀ, ਇੱਥੇ ਬਹਿਨੇ ਆ ਹੁਣ 10 ਮਿੰਟ।
ਹਾਂ, ਗੰਢ ਵੀ ਬਹੁਤ ਵਧੀਆ ਉੱਡੀ।
ਕਿਹੜੀ ਡੰਡੇ ਵਾਲੀ?
ਹਾਂ, ਇਹ ਦੋਨੇ ਹੀ ਆ।
ਅੱਛਾ, ਬਸ ਆਈਂ ਪੈ ਪੂ ਜਾਂਦੀਆਂ ਇਹ, ਚੱਲ ਆਈਂ ਵੀ ਪੈ ਜਾਂਦੇ ਇਹਨਾਂ ਦੇ।
ਹਾਂ,
ਲੋ ਜੀ, ਇੱਥੇ ਪੈ ਜਾਂਦੇ ਆਪਾਂ, ਪੈ ਪੂ ਕੇ ਦੇਖਦੇ ਆ ਜਾਨਵਰ ਸਾਰੇ। ਬਾਕੀ ਉਧਰੋਂ ਆਪਣਾ ਵੀ ਲਾਲ ਸਰਾ ਵੀ ਮੁੜਿਆ ਵੇ ਤਾਂ ਚੰਗੀ ਗੱਲ ਆ ਹਨਾ। ਮੈਂ ਤੇ ਪਾਪਾ ਤਾਂ ਅੱਕੇ ਪਏ ਆ। ਇੱਕ ਤਾਂ ਨਾ ਨੈੱਟ ਜਿਹਦਾ ਪਾਪਾ ਕਹਿੰਦਾ ਥੋੜਾ ਜਿਹਾ ਜੱਬ ਹੈਗਾ ਵੀ ਬਾਹਰ ਛੱਡ ਲੈਂਦੇ ਆ ਬੱਚੇ ਹਨਾ, ਤੇ ਦਾਣੇ ਦੂਣੇ ਖਾਣ ਲੱਗ ਜਾਂਦੇ, ਦਾਣੇ ਤਾਂ ਚੁਗਣ ਲੱਗ ਜਾਂਦੇ, ਤੁਰਨ ਵੀ ਛੇਤੀ ਲੱਗ ਜਾਂਦੇ ਆ। ਪਰ ਇਹਨਾਂ ਦਾ ਆਹ ਹੈਗਾ ਥੋੜਾ ਜਿਹਾ ਵੀ ਜਿੱਥੇ ਇਹਨਾਂ ਨੂੰ ਵਿਹੜੇ kabootar ਦੇਖ ਕੇ ਤੇ ਬਹਿਣ ਲੱਗੇ ਸੀ ਨਹੀਂ ਕਰਦੇ, ਉਦੋਂ ਹੀ ਡਿੱਗ ਪੈਂਦੇ ਆ।
ਉਹ ਬਹਿ ਜਾਂਦੇ।
ਕੱਲ੍ਹ ਵੀ ਉਧਰ ਕਿਸੇ ਦਾ ਕਲੇਸ਼ ਹੋ ਗਿਆ ਸੀ ਬੱਚੇ ਪਿੱਛੇ, ਉਹ ਪਾਪੇ ਨੇ ਕਿਹਾ ਦਵਾਤਾ ਚੱਲ। ਤੇ ਬਾਕੀ ਉਹ ਫਿਰਦੀ ਹੈ ਚੀਨੀ ਜੀ, ਕਿੱਧਰ ਗਈ? ਆਹ ਫਿਰਦਾ ਇੱਕ ਡੰਡੇ ਜਿਹੜਾ।